ਜੀ।
ਲਓ ਜੀ, ਅੱਜ ਕੋ ਥੋੜਾ ਜਿਹਾ ਟਾਈਮ ਹੈਗਾ ਆਪਣੇ ਕੋਲ ਤੇ ਆਪਾਂ ਕੱਲੀ ਕੱਲੀ ਖਬਰ ਤੇ ਝਾਤ ਮਾਰਾਂਗੇ। ਸ਼ੁਰੂਆਤ ਕਰਾਂਗੇ ਜਿਹੜੀ ਕੋਈ ਨਾ ਕੋਈ ਜਿਹੜੀ ਵੱਡੀ ਬ੍ਰੇਕਿੰਗ ਨਿਊਜ਼ ਹੋਊਗੀ ਜੀ।
ਬਿਲਕੁਲ, ਦੇਖੋ, ਸਭ ਤੋਂ ਵੱਡੀ ਅੱਜ ਦੀ ਜਿਹੜੀ ਨਿਊਜ਼ ਹੈ ਭੁਪਿੰਦਰ ਜੀ, ਉਹ ਸ਼੍ਰੋਮਣੀ ਕਮੇਟੀ ਦੇ ਨਾਲ ਜੁੜੀ ਹੋਈ ਹੈ। ਸ਼੍ਰੋਮਣੀ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦੇ ਵੱਲੋਂ ਇੱਕ ਸਰਕੂਲਰ ਜਾਰੀ ਕੀਤਾ ਗਿਆ। ਦਰਅਸਲ ਪੰਜ ਸਿੰਘ ਸਾਹਿਬਾਨ ਦੇ ਵੱਲੋਂ ਮਤਾ ਪਾਇਆ ਗਿਆ ਕਿ ਜਿੰਨੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਨੇ, ਜਿਹੜੇ ਕੇਸਰੀ ਨਿਸ਼ਾਨ ਸਾਹਿਬ ਝੂਲਦੇ ਨੇ, ਜਿਹੜੇ ਵਸਤਰ ਪਹਿਨਾਏ ਜਾਂਦੇ ਨੇ, ਬਹੁਤ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਨਿਸ਼ਾਨ ਹੈ, ਉਹਦਾ ਰੰਗ ਜਿਹੜਾ ਏ ਉਹ ਹੁਣ ਕੇਸਰੀ ਦੀ ਬਜਾਏ ਸੁਰਮਈ ਯਾਨੀ ਕਿ ਨੀਲਾ ਜਾਂ ਫਿਰ ਬਸੰਤੀ ਹੋਣਾ ਚਾਹੀਦਾ ਹੈ। ਇਹ ਗੱਲ ਜਿਹੜੀ ਹੈ ਕਹੀ ਗਈ ਹੈ। ਹਾਲਾਂਕਿ ਸੁਣਨ ਦੇ ਵਿੱਚ ਇਹ ਥੋੜੀ ਜਿਹੀ ਲੱਗਦੀ ਹੈ ਕਿ ਹੁਣ ਤੱਕ ਤਾਂ ਆਪਾਂ ਸਾਰੇ ਕੇਸਰੀ ਨਿਸ਼ਾਨ ਚਲਾਉਣ ਦੀ ਗੱਲ ਕਰਦੇ ਆਏ ਹਾਂ ਹਰ ਜਗ੍ਹਾ, ਚਾਹੇ ਉਹ ਸ਼੍ਰੀ ਅਕਾਲ ਤਖਤ ਸਾਹਿਬ, ਦਰਬਾਰ ਸਾਹਿਬ, ਹਰ ਗੁਰੂ ਘਰ ਦੇ ਵਿੱਚ ਜਿਹੜਾ ਨਿਸ਼ਾਨ ਹੈ ਉਹ ਕੇਸਰੀ ਨਿਸ਼ਾਨ ਹੈ। ਤੇ ਹਮੇਸ਼ਾ ਤੋਂ ਕੇਸਰੀ ਨਿਸ਼ਾਨ ਦੀ ਜਦੋਂ ਤੋਂ ਅਸੀਂ ਤੁਸੀਂ ਸੁਰਤ ਸੰਭਾਲੀ ਹੈ ਜਾਂ ਬਹੁਤ ਸਾਰੇ ਸਰੋਤੇ ਜਿਹੜੇ ਜੁੜੇ ਹੋਏ ਹੋਣਗੇ ਉਹ ਵੀ ਕੇਸਰੀ ਨਿਸ਼ਾਨ ਹੀ ਦੇਖਦੇ ਆਏ ਨੇ। ਹਾਲਾਂਕਿ ਜਿਹੜਾ ਨਿਹੰਗ ਸਿੰਘਾਂ ਦਾ ਨਿਸ਼ਾਨ ਹੈ ਉਹ ਜ਼ਰੂਰ ਨੇਵੀ ਬਲੂ ਕਹਿ ਲਈਏ ਉਹਨੂੰ, ਸੁਰਮਈ ਕਹਿ ਲਈਏ, ਨੀਲੇ ਰੰਗ ਦਾ ਨਿਸ਼ਾਨ ਸਾਹਿਬ ਚਲਾਉਂਦੇ ਨੇ ਜਿਹੜੀਆਂ ਲਾਡਲੀਆਂ ਫੌਜਾਂ ਨੇ। ਪਰ ਹੁਣ ਸ਼੍ਰੋਮਣੀ ਕਮੇਟੀ ਇਹ ਕਹਿ ਰਹੀ ਹੈ, ਪੰਜ ਸਿੰਘ ਸਾਹਿਬਾਨ ਦੇ ਵੱਲੋਂ ਵੀ ਮਤਾ ਪਾਇਆ ਗਿਆ ਕਿ ਸਾਡੇ ਕੋਲ ਇਹ ਸ਼ਿਕਾਇਤਾਂ ਪਹੁੰਚੀਆਂ ਨੇ ਕਿ ਜਿਹੜਾ ਕੇਸਰੀ ਨਿਸ਼ਾਨ ਸਾਹਿਬ ਹੈ ਉਹਦਾ ਰੰਗ ਹੈ ਜਿਹੜਾ ਉਹ ਭਗਵਾਂ ਰੰਗ ਨਾਲ ਮੈਚ ਕਰ ਗਿਆ, ਭਗਵੇ ਰੰਗ ਨਾਲ ਮੈਚ ਕਰ ਗਿਆ, ਭਗਵਾਂਕਰਨ ਹੋ ਗਿਆ। ਕਿਉਂਕਿ ਜਿਹੜਾ ਭਗਵਾਂ ਰੰਗ ਹੈ ਉਹ ਤੁਹਾਨੂੰ ਪਤਾ ਹੈ ਕਿ ਹਿੰਦੂ ਭਾਈਚਾਰੇ ਦਾ ਰੰਗ ਹੈ। ਹਿੰਦੂ ਭਾਈਚਾਰਾ ਜਿਹੜਾ ਹੈ ਉਹ ਭਗਵਾਂਕਰਨ ਗੱਲ ਕਰਦਾ ਹੈ, ਭਗਵਾਂਕਰਨ ਕਰਨ ਦੀ, ਕਿ ਘਰ ਘਰ ਦੇ ਵਿੱਚ ਅਸੀਂ ਭਗਵਾਂ ਝੰਡਾ ਲਹਿਰਾਵਾਂਗੇ। ਜਿਹੜੀ ਪਿੱਛੇ ਜੇ ਤੁਸੀਂ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ, ਇੱਕ ਕਲਾਕਾਰ ਹੈ ਜਿਹੜਾ ਕਨ੍ਹਈਆ ਮਿੱਤਲ, ਉਹ BJP ਦੀਆਂ ਸਟੇਜਾਂ ਤੋਂ ਜਾ ਜਾ ਕੇ ਗਾਉਂਦਾ ਵੀ ਰਿਹਾ ਕਿ ਘਰ ਘਰ ਦੇ ਵਿੱਚ ਅਸੀਂ ਭਗਵਾਂ ਲਹਿਰਾਵਾਂਗੇ ਤੇ ਹਿੰਦੂ ਰਾਸ਼ਟਰ ਬਣਾਉਣ ਦੀਆਂ ਗੱਲਾਂ ਹੋ ਰਹੀਆਂ ਨੇ। ਤੇ ਹੁਣ ਇਹ ਤਰਕ ਦਿੱਤਾ ਜਾ ਰਿਹਾ ਇਸ ਦੇ ਪਿੱਛੇ ਕਿ 1932 ਦੇ ਵਿੱਚ ਜਿਹੜੀ ਇੱਕ ਰਹਿਤ ਮਰਿਆਦਾ ਬਣੀ ਸੀ ਉਸ ਦੇ ਵਿੱਚ ਇਹ ਦੋਵੇਂ ਰੰਗ ਸੀਗੇ, ਜਿਹੜਾ ਇੱਕ ਬਸੰਤੀ ਰੰਗ ਹੈ, ਜਿਹੜਾ ਯੈਲੋ ਥੋੜਾ ਜਿਹਾ ਬਹੁਤ ਬ੍ਰਾਈਟ ਜਿਹਾ ਯੈਲੋ ਜਿਹੜਾ ਬਸੰਤੀ ਰੰਗ ਸਮਝਦੇ ਹੋ ਤੁਸੀਂ, ਤੇ ਇੱਕ ਸੁਰਮਈ ਰੰਗ ਹੈ ਜਿਹੜਾ ਨੀਲੇ ਰੰਗ ਹੈ ਜਿਹੜਾ, ਤੇ ਇਹ ਦੋ ਰੰਗਾਂ ਦਾ ਹੀ ਜ਼ਿਕਰ ਹੈ। ਪਰ ਇਹ ਪਤਾ ਨਹੀਂ ਕਿਵੇਂ ਰਹਿਤ ਮਰਿਆਦਾ ਤੋਂ ਅਗੇਂਸਟ ਜਾ ਕੇ ਕਿਵੇਂ ਇਹ ਰੰਗ ਜਿਹੜਾ ਕੇਸਰੀ ਆ ਹੌਲੀ ਹੌਲੀ ਉਹ ਪ੍ਰਚਲਿਤ ਹੋ ਗਿਆ। ਹਾਲਾਂਕਿ ਜਿਹੜਾ ਕੇਸਰੀ ਰੰਗ ਹੈ ਉਹ ਵੀ ਭਗਵਾ ਰੰਗ ਹੈ ਨਹੀਂ, ਕਿਉਂਕਿ ਕੇਸਰੀ ਔਰ ਭਗਵੇਂ ਦੇ ਵਿੱਚ ਭਗਵਾ ਜਿਹੜਾ ਇਹ ਤੁਸੀਂ ਆਮ ਕਰਕੇ ਜਿੰਨੇ ਸਾਧੂ ਸੰਤ ਨੇ ਉਹ ਭਗਵਾਂ ਜਿਹਾ ਰੰਗ ਇੱਕ ਜਿਹੜਾ ਪਾਉਂਦੇ ਨੇ, ਇੱਕ ਜਿਹੜਾ ਤੁਹਾਡਾ ਕੇਸਰੀ ਨਿਸ਼ਾਨ ਹੈ ਉਹ ਤੁਹਾਡਾ ਕੇਸਰੀ ਹੈ। ਪਰ ਹੁਣ ਇਹ ਕਿਹਾ ਗਿਆ ਹੈ ਕਿ ਜਿੰਨੇ ਵੀ ਰਾਗੀ ਢਾਡੀ, ਜਿੰਨੇ ਵੀ ਪ੍ਰਚਾਰਕ ਨੇ ਤੇ ਸ਼੍ਰੋਮਣੀ ਕਮੇਟੀ, ਇਹ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਨਿਸ਼ਾਨ ਸਾਹਿਬ ਨੇ, ਜਿਹੜਾ ਨਿਸ਼ਾਨ ਸਾਹਿਬ ਉੱਤੇ ਤੁਸੀਂ ਦੇਖਦੇ ਹੋ ਕਿ ਵਸਤਰ ਚੜ੍ਹਦਾ, ਜਿਹਨੂੰ ਪੋਸ਼ਾਕਾ ਵੀ ਕਿਹਾ ਜਾਂਦਾ ਹੈ, ਤੇ ਉੱਪਰ ਵੀ ਜਿਹੜਾ ਤੁਹਾਡਾ ਨਿਸ਼ਾਨ ਹੈ ਜਿਹਦੇ ਉੱਤੇ ਖੰਡਾ ਬਣਿਆ ਹੋਇਆ ਹੈ ਤੇ ਇੱਕ ਜਿਹੜੀ ਰਹਿਤ ਮਰਿਆਦਾ ਉਹਦੇ ਵਿੱਚ ਇਹ ਵੀ ਕਿਹਾ ਗਿਆ ਕਿ ਉੱਤੇ ਭਾਲਾ ਲਾਉਣਾ ਜਾਂ ਥੱਲੇ ਜਿਹੜਾ ਨਿਸ਼ਾਨ ਹੈ ਕੇਸਰੀ ਉਹਦੇ ਵਿੱਚ ਖੰਡੇ ਦਾ ਨਿਸ਼ਾਨ ਬਣਨਾ, ਜਿਹੜਾ ਤੁਸੀਂ ਆਮ ਕਰਕੇ ਦੇਖਦੇ ਹੋ, ਪਰ ਹੁਣ ਤੱਕ ਕੇਸਰੀ ਸੀਗਾ ਤੇ ਉਹ ਰੰਗ ਬਦਲਣ ਦੀ ਗੱਲ ਹੋਈ ਹੈ। ਤੇ ਰੰਗ ਜਿਹੜੀ ਸ਼੍ਰੋਮਣੀ ਕਮੇਟੀ ਹੈ ਉਹ ਤਾਂ ਇਹੀ ਕਹਿ ਰਹੀ ਹੈ ਕਿ ਇਹ ਅਸੀਂ ਚੇਂਜ ਨਹੀਂ ਕਰ ਰਹੇ, ਜਾਂ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਵਿੱਚ ਇਹ ਮਤਾ ਜਿਹੜਾ ਪਾਇਆ ਗਿਆ ਕਿ ਇਹ ਤਾਂ ਸਾਡੀ ਰਹਿਤ ਮਰਿਆਦਾ ਹੈ 1932 ਦੀ। ਉਹਨਾਂ ਨੇ ਇੱਕ ਰਹਿਤ ਮਰਿਆਦਾ ਦਾ ਨਾਲ ਇੱਕ ਆਰਟੀਕਲ ਜਿਹੜਾ ਉਹ ਵੀ ਉਸ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਇਹ ਦੋ ਰੰਗ ਹੋਣਗੇ। ਹੁਣ ਇਸ ਦੇ ਵਿੱਚ ਜਿਹੜੀ ਸਿੱਖ ਕੌਮ ਹੈ ਉਹ ਇਹਨੂੰ ਕਿਵੇਂ ਦੇਖਦੀ ਹੈ ਕਿ ਇਹਨੂੰ ਅਡਾਪਟ ਕਰ ਲਿਆ ਜਾਵੇ ਕਿ ਹਾਂ ਪੰਜ ਸਿੰਘ ਸਾਹਿਬਾਨ ਨੇ ਮਤਾ ਵੀ ਪਾਤਾ, ਸ਼੍ਰੋਮਣੀ ਕਮੇਟੀ ਵੀ ਕਹਿ ਰਹੀ ਹੈ ਕਿ ਕੇਸਰੀ ਨਿਸ਼ਾਨ ਦੀ ਬਜਾਏ ਜਿਹੜਾ ਬਸੰਤੀ ਰੰਗ ਹੈ ਤੇ ਜਿਹੜਾ ਨੀਲਾ ਸੁਰਮਈ ਰੰਗ ਹੈ ਇਹਦਾ ਨਿਸ਼ਾਨ ਸਾਹਿਬ ਹੋਣਾ ਚਾਹੀਦਾ।
ਜੀ,
ਹੁਣ ਤੁਸੀਂ ਨਗਰ ਕੀਰਤਨਾਂ ਦੇ ਵਿੱਚ ਵੀ ਦੇਖਦੇ ਹੋ, ਚਾਹੇ ਉਹ ਦੇਸ਼ ਦੇ ਵਿੱਚ ਹੋਣ ਚਾਹੇ ਉਹ ਵਿਦੇਸ਼ ਦੇ ਵਿੱਚ ਹੋਣ, ਉਹਦੇ ਵਿੱਚ ਆਪਾਂ ਕੇਸਰੀ ਨਿਸ਼ਾਨ ਹੀ ਅਕਸਰ ਦੇਖਿਆ ਜਾਂਦਾ ਹੈ। ਉਹਦਾ ਹੁਣ ਇੱਕ ਜਿਹੜਾ ਚੇਂਜ ਹੈ, ਹਾਲਾਂਕਿ ਥੋੜ੍ਹਾ ਜਿਹਾ ਇਸ ਗੱਲ ਨੂੰ ਸਾਨੂੰ ਥੋੜ੍ਹਾ ਜਿਹਾ ਕਿਤੇ ਕਿਤੇ ਲੱਗਦਾ ਵੀ ਹੈ, ਕਿਉਂਕਿ ਮੈਂ ਫੇਰ ਕਹਿ ਰਿਹਾ ਕਿ ਅਸੀਂ ਤਾਂ ਸਿਰਫ ਕੇਸਰੀ ਹੀ ਰੰਗ ਜਿਹੜਾ ਜ਼ਿਆਦਾਤਰ ਪ੍ਰਚਲਿਤ ਰੰਗ ਹੈਗਾ, ਖਾਲਸੇ ਦਾ ਰੰਗ ਹੈਗਾ, ਤੇ ਉਹੀ ਦੇਖਿਆ ਹੈਗਾ। ਪਰ ਪੰਜ ਸਿੰਘ ਸਾਹਿਬਾਨ ਦੇ ਵੱਲੋਂ ਇਹ ਮਤਾ ਜਿਹੜਾ ਪਾਇਆ ਗਿਆ ਤੇ ਇਸ ਨੂੰ ਲੈ ਕੇ ਅੱਜ ਕਾਫੀ ਚਰਚਾ ਇਸ ਤੇ ਹੋ ਰਹੀ ਹੈਗੀ।
ਜੀ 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 ਜੀ। ਸੋ
ਇਸ ਤੋਂ ਇਲਾਵਾ ਜੀ
ਜੀ ਤੇ ਖਬਰਾਂ ਜਿਹੜੀਆਂ ਹੋਰ ਵੀ ਬਹੁਤ ਸਾਰੀਆਂ ਨੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਬ੍ਰੇਕਿੰਗ ਨਿਊਜ਼ ਤੁਹਾਡੇ ਕੋਲ ਸਭ ਤੋਂ ਵੱਧ ਇੱਥੇ ਹੁੰਦੀਆਂ ਨੇ ਔਰ ਨਾਲ ਨਾਲ ਰਾਜਪਾਲ ਉਹਨਾਂ ਦੀ ਵੀ ਹੈ ਨਿਯੁਕਤੀ ਨੂੰ ਲੈ ਕੇ ਹੋਰ ਬਹੁਤ ਸਾਰੀਆਂ ਖਬਰਾਂ ਨੇ। ਜੀ
ਬਿਲਕੁਲ। ਇਸ ਤੋਂ ਅਗਲੀ ਖਬਰ ਜਿਹੜੀ ਆ ਉਹ ਸੀਐਮ ਮਾਨ ਦੇ ਨਾਲ ਜੁੜੀ ਹੋਈ ਹੈ। ਸੀਐਮ ਮਾਨ ਅੱਜ ਦੀਨਾਨਗਰ ਗਏ ਸੀਗੇ ਦੀਨਾਨਗਰ ਦੇ ਵਿੱਚ ਇੱਕ ਓਵਰ ਬ੍ਰਿਜ ਦਾ ਉਦਘਾਟਨ ਕਰਕੇ ਆਏ ਨੇ, 52 ਕਰੋੜ ਦੀ ਲਾਗਤ ਨਾਲ ਉਹ ਬਣਿਆ ਹੈਗਾ ਤੇ ਕਿਉਂਕਿ ਦੀਨਾਨਗਰ ਜਿਹੜਾ ਇਲਾਕਾ ਹੈ ਬਾਰਡਰ ਇਲਾਕਾ, ਤੇ ਉੱਥੇ ਹੁਣ ਡੇਰਾ ਬਾਬਾ ਨਾਨਕ ਦੇ ਵਿੱਚ ਇਲੈਕਸ਼ਨ ਵੀ ਹੋਣੀ ਹੈਗੀ ਹੈ, ਤੇ ਉਸ ਨੂੰ ਲੈ ਕੇ ਉਧਰ ਇਲਾਕੇ ਦੇ ਵਿੱਚ ਸੀਐਮ ਅੱਜ ਗਏ।
ਜੀ। ਜੀ।
ਹਾਲਾਂਕਿ ਉਹਨਾਂ ਨੇ ਕਿਹਾ ਕਿ ਲੋਕ ਕਹਿੰਦੇ ਨੇ ਕਿ ਛੋਟਾ ਉਦਘਾਟਨ ਕਰਨ ਆ ਗਿਆ ਵੀ 52 ਕਰੋੜ ਸੀਐਮ ਦੇ ਲੈਵਲ ਦੀ ਗੱਲ ਨਹੀਂ ਹੁੰਦੀ, ਪਰ ਉਹਨਾਂ ਨੇ ਕਹਿੰਦੇ ਕਿ ਮੈਂ ਤਾਂ ਹਰ ਜਗ੍ਹਾ ਜਾਊਂਗਾ। ਹਾਲਾਂਕਿ ਅੱਜ ਸੁਖਪਾਲ ਸਿੰਘ ਖਹਿਰਾ ਨੇ ਇੱਕ ਉਹਨਾਂ ਦੀ ਪੁਰਾਣੀ ਵੀਡੀਓ ਵੀ ਕਹੀ ਹੈਗੀ ਹੈ ਕਿ ਜਿਹੜੇ ਨੇਤਾ ਲੋਕ ਨੇ ਉਹ ਜਾ ਕੇ ਛੋਟੀ ਛੋਟੀ ਚੀਜ਼ਾਂ ਦਾ ਉਦਘਾਟਨ ਕਰਦੇ ਰਹਿੰਦੇ ਨੇ, ਕਿ ਇਹਦੇ ਵਿੱਚ ਤਾਂ ਜਿਹੜਾ ਰਾਜ ਮਿਸਤਰੀ ਹੈ ਜਾਂ ਜਿਨ੍ਹਾਂ ਨੇ ਲੇਬਰ ਕੀਤੀ ਹੈ ਉਹਨਾਂ ਦੇ ਕਰ ਕਮਲਾਂ ਨਾਲ ਬਣਾਇਆ। ਉਹਨਾਂ ਦੀ ਆਪਣੀ ਇਹ ਲੈਂਗੁਏਜ ਹੈ ਸੀਐਮ ਮਾਨ ਦੀ, ਜਦੋਂ ਉਹ ਸੀਐਮ ਨਹੀਂ ਸੀਗੇ।
ਜੀ ਜੀ।
ਇਹ ਨੇਤਾ ਦੇ ਕਰ ਕਮਲਾਂ ਨਾਲ ਕਿਵੇਂ ਹੋ ਸਕਦਾ? ਮਤਲਬ ਉਸ ਦੇ ਵਿੱਚ ਉਹ ਨੀਂਹ ਪੱਥਰਾਂ ਦਾ ਜਾਂ ਉਦਘਾਟਨ ਦਾ ਵਿਰੋਧ ਕਰ ਰਹੇ ਨੇ ਕਿ ਇਹ ਕੋਈ ਲੀਡਰਾਂ ਦਾ ਕੰਮ ਨਹੀਂ ਹੁੰਦਾ ਹੈਗਾ ਜਾਂ ਚੁਣੇ ਹੋਏ ਨੁਮਾਇੰਦਿਆਂ ਦਾ ਕੰਮ ਨਹੀਂ ਹੁੰਦਾ ਹੈਗਾ, ਇਹ ਤਾਂ ਸਿਰਫ ਤੁਸੀਂ ਆਪਣੀ ਪਬਲਿਸਿਟੀ ਕਰਦੇ ਹੋ। ਸੁਖਪਾਲ ਖਹਿਰਾ ਨੇ ਤੰਜ ਕੱਸਿਆ ਕਿ ਅੱਜ ਤੁਸੀਂ ਵੀ ਜਿਹੜਾ ਕੰਮ ਕਰਕੇ ਆਏ ਹੋ ਉਹ ਇਹੀ ਹੈਗਾ। ਚਲੋ ਖੈਰ, ਇਸ ਦੇ ਵਿਚਾਲੇ ਜਿਹੜੀ ਗੱਲ ਹੈਗੀ ਹੈ ਕਿ ਪੰਜਾਬ ਦਾ ਰਾਜਪਾਲ ਹੈ ਜਿਹੜਾ ਉਹ ਬਦਲ ਦਿੱਤਾ ਗਿਆ ਹੈਗਾ। ਪੰਜਾਬ ਦਾ ਰਾਜਪਾਲ ਜਿਹੜਾ ਹੈ ਉਹ ਕਿਉਂਕਿ ਬਨਵਾਰੀ ਲਾਲ ਪੁਰੋਹਿਤ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਸੀਗਾ, ਜਿਸ ਤੋਂ ਬਾਅਦ ਲਗਾਤਾਰ ਇਹ ਗੱਲ ਚੱਲਦੀ ਸੀਗੀ ਕਿ ਨਵਾਂ ਜਿਹੜਾ ਹੈ ਉਹ ਰਾਜਪਾਲ ਲਾਇਆ ਜਾਊਗਾ। ਹਾਲਾਂਕਿ ਅਸਤੀਫਾ ਕਾਫੀ ਦੇਰ ਪਹਿਲਾਂ ਦਿੱਤਾ ਗਿਆ, ਪਰ ਹੁਣ ਉਹ ਅਸਤੀਫਾ ਪ੍ਰਵਾਨ ਕਰ ਲਿਆ ਗਿਆ ਤੇ ਉਹਨਾਂ ਦੀ ਜਗ੍ਹਾ ਤੇ ਨਵਾਂ ਜਿਹੜਾ ਗੁਲਾਬ ਚੰਦ ਕਟਾਰੀਆ ਪੰਜਾਬ ਦੇ ਨਵੇਂ ਰਾਜਪਾਲ ਹੋਣਗੇ, ਤੇ ਉਹ ਅਸਾਮ ਦੇ ਵਿੱਚ ਪਹਿਲਾਂ ਹੀ ਜਿਹੜੇ ਨੇ ਉੱਥੋਂ ਦੇ ਗਵਰਨਰ ਨੇ, ਤੇ ਹੁਣ ਉਹਨਾਂ ਨੂੰ ਚੰਡੀਗੜ੍ਹ ਦਾ ਗਵਰਨਰ ਵੀ ਲਾ ਦਿੱਤਾ ਗਿਆ ਹੈ। ਮਤਲਬ ਦੋ ਥਾਵਾਂ ਦਾ ਕਾਰਜਭਾਰ ਉਹਨਾਂ ਨੂੰ ਸੰਭਾਲ ਦਿੱਤਾ ਗਿਆ। ਹਾਲਾਂਕਿ ਦੇਖਣਾ ਹੋਏਗਾ ਕਿ ਉਧਰਲਾ ਕਾਰਜਭਾਰ ਛੱਡਦੇ ਨੇ, ਪਰ ਪੰਜਾਬ ਦਾ ਕਾਰਜਭਾਰ ਜਿਹੜਾ ਹੈ ਉਹਨਾਂ ਨੂੰ ਦੇ ਦਿੱਤਾ ਗਿਆ। ਪੰਜਾਬ ਦੇ ਨਾਲ ਨਾਲ ਕਿਉਂਕਿ ਚੰਡੀਗੜ੍ਹ ਵੀ ਯੂਨੀਅਨ ਟੈਰੀਟਰੀ ਹੈ, ਉਹਦਾ ਵੀ ਪ੍ਰਸ਼ਾਸਕ ਫਿਰ ਐਡਮਿਨਿਸਟ੍ਰੇਟਰ ਜਿਹੜਾ ਹੈ ਪੰਜਾਬ ਦਾ ਰਾਜਪਾਲ ਹੀ ਹੁੰਦਾ ਤੇ ਸੀਐਮ ਮਾਨ ਨੇ ਇਹ ਗੱਲ ਆਖੀ ਵੀ ਹੈ ਕਿ ਸਾਡੇ ਸੰਬੰਧ ਹੁਣ ਜਿਹੜੇ ਨਵੇਂ ਰਾਜਪਾਲ ਦੇ ਨਾਲ ਚੰਗੇ ਹੋਣਗੇ, ਪੁਰਾਣੇ ਰਾਜਪਾਲ ਨਾਲ ਤਾਂ ਕਿਉਂਕਿ ਆਪਸ ਦੇ ਵਿੱਚ ਜਿਹੜੀ ਚਰਚਾਵਾਂ ਚੱਲਦੀਆਂ ਆਈਆਂ ਇੱਕ ਦੂਜੇ ਦੇ ਬਾਰੇ ਦੇ ਵਿੱਚ, ਜਿਵੇਂ ਸੀਐਮ ਸਾਹਿਬ ਬੋਲਦੇ ਰਹੇ ਰਾਜਪਾਲ ਨੂੰ ਲੈ ਕੇ ਕਿ ਸਾਡੇ ਬਿੱਲ ਜਿਹੜੇ ਨੇ ਉਹ ਮੋੜ ਦਿੱਤੇ ਜਾਂਦੇ ਨੇ, ਜਾਂ ਜਿਹੜੀ ਚਾਂਸਲਰ ਨੇ, ਵਾਈਸ ਚਾਂਸਲਰ ਨੇ ਯੂਨੀਵਰਸਿਟੀਆਂ ਦੇ, ਉਹ ਆਪਣੇ ਮੁਤਾਬਕ ਲਾਏ ਜਾਂਦੇ ਨੇ ਕਿ ਸਟੇਟ ਦਾ ਜਿਹੜਾ ਇਲੈਕਟਡ ਸੀਐਮ ਹੈ ਉਹਨੂੰ ਲਾਉਣੇ ਚਾਹੀਦੇ ਨੇ। ਤੇ ਹੁਣ ਦੇਖਣਾ ਹੋਏਗਾ ਕਿ ਇਹਨਾਂ ਦੇ ਨਾਲ ਕਿੰਨੀ ਕੁ ਬਣਦੀ ਹੈਗੀ ਹੈ ਜੀ।
ਜੀ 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 ਕੁਛ ਕੁ ਜੇ ਆਪਾਂ ਹੋਰ ਖਬਰਾਂ ਦੀ ਗੱਲਬਾਤ ਕਰੀਏ, ਕੋਈ ਓਲੰਪਿਕਸ ਦੀ ਭਾਰਤ ਦੇ ਲਈ ਇੱਕ ਤਾਂ ਖਾਤਾ ਖੁੱਲਿਆ ਹੈਗਾ ਜੀ ਬ੍ਰੌਂਜ਼ ਮੈਡਲ ਦੇ ਨਾਲ, ਕੋਈ ਅਪਡੇਟ ਆਪਾਂ ਕਰਾਂਗੇ ਸਾਂਝੀ ਜ਼ਰੂਰ ਜੀ।
ਬਿਲਕੁਲ, ਮਨੂ ਭਾਕਰ ਲੜਕੀ ਹੈਗੀ ਆ ਜਿਹੜਾ ਬ੍ਰੌਂਜ਼ ਮੈਡਲ ਦੇ ਨਾਲ ਖਾਤਾ ਖੁੱਲਿਆ, ਤੇ ਇੰਡੀਆ ਹਾਕੀ ਦੇ ਵਿੱਚ ਵੀ ਨਿਊਜ਼ੀਲੈਂਡ ਦੇ ਨਾਲ 3-2 ਦੇ ਨਾਲ ਅੱਗੇ ਹੋ ਗਿਆ, ਅੱਗੇ ਵੀ ਮੈਚ ਹੋਣੇ ਨੇ।
ਜੇ ਅੱਜ ਅਪਡੇਟ ਹੁਣੇ ਆਈ ਹੈ ਰਮਨ ਜੀ, ਇੱਕ ਅਰਜਨਟੀਨਾ ਦੇ ਨਾਲ ਜਿਹੜਾ ਮੈਚ ਸੀਗਾ ਦੂਜਾ ਮੈਚ, ਕਹਿੰਦੇ 1-1 ਦੇ ਨਾਲ ਡਰਾਅ ਰਿਹਾ ਜੀ, ਜਿਹੜਾ ਮੇਰੇ ਖਿਆਲ।
ਜੀ ਜੀ ਬਿਲਕੁਲ ਕਿਉਂਕਿ ਭਾਰਤੀ ਸਮੇਂ ਦੇ ਮੁਤਾਬਕ ਤੇ ਜਿਹੜਾ ਪੈਰਿਸ ਦੇ ਵਿੱਚ ਸਮਾਂ ਥੋੜਾ ਜਿਹਾ ਕਈ ਵਾਰੀ ਇੱਧਰ ਉੱਧਰ ਹੁੰਦਾ, ਤੇ ਠੀਕ ਹੈ ਤੁਹਾਡੀ ਗੱਲ ਕਿ ਜਿਹੜੀ ਹੈ ਡਰਾ ਰਿਹਾ, ਤੇ ਇਸ ਵਾਰ ਵੀ ਉਮੀਦ ਹੈ।
ਜੀ,
ਕਿਉਂ ਦੇਖੋ ਹਾਕੀ ਦਾ ਜਿਹੜਾ ਇਤਿਹਾਸ ਹੈ ਭਾਰਤ ਦਾ ਬਹੁਤ ਸੁਨਹਿਰੀ ਰਿਹਾ 8 ਗੋਲਡ ਮੈਡਲ ਜੇਕਰ ਕਿਸੇ ਟੀਮ ਨੇ ਜਿੱਤੇ ਨੇ ਹਾਕੀ ਦੇ ਵਿੱਚ ਤਾਂ ਉਹ ਭਾਰਤ ਹੈ।
ਜੀ।
8 ਸਿਲਵਰ ਜਿੱਤੇ ਨੇ 8 ਗੋਲਡ ਜਿੱਤੇ ਨੇ, 3 ਸਿਲਵਰ ਜਿੱਤੇ ਨੇ ਤੇ 1 ਬ੍ਰੌਂਜ਼ ਜਿੱਤਿਆ ਹੈਗਾ ਪਿਛਲੀ ਵਾਰੀ ਤੇ ਇਸ ਵਾਰ ਵੀ ਆਸ ਉਮੀਦ ਜਿਹੜੀ ਹੈਗੀ ਹੈ, ਕਿਉਂਕਿ ਪੰਜਾਬ ਦੇ ਵਿੱਚੋਂ ਹੀ ਕੈਪਟਨ ਨੇ ਤੇ ਹੋਰ ਕਿੰਨੇ ਮੈਡਲ ਲੈ ਕੇ ਆਉਂਦੇ ਨੇ, ਕਿਉਂਕਿ ਦੇਖੋ ਭਾਰਤ ਜਿੱਡਾ ਬੜਾ ਦੇਸ਼ ਹੈ 150 ਕਰੋੜ ਦਾ, ਉਹਦੇ ਮੁਤਾਬਕ ਤਾਂ ਅਸੀਂ ਪਰਫਾਰਮੈਂਸ ਬਹੁਤ ਡਾਊਨ ਦੇਖਦੇ ਹਾਂ ਭਾਰਤ ਦੀ।
ਜੀ, ਜੀ। ਜੀ।
ਪਿਛਲੀ ਵਾਰੀ ਆਲ ਟਾਈਮ ਹਾਈ ਜਿਹੜਾ ਏ 7 ਮੈਡਲ ਜਿਹੜੇ ਭਾਰਤ ਨੂੰ ਆਏ ਸੀਗੇ ਤੇ ਚਾਈਨਾ ਵਰਗੇ ਦੇਸ਼, US ਵਰਗੇ ਦੇਸ਼, ਹੋਰ ਜਿਹੜੇ ਬਹੁਤ ਛੋਟੇ ਛੋਟੇ ਦੇਸ਼ ਨੇ ਬਹੁਤ ਜ਼ਿਆਦਾ ਮੈਡਲ ਇੰਡੀਆ ਦੇ ਨਾਲੋਂ ਲੈ ਜਾਂਦੇ ਨੇ, ਕਿਉਂਕਿ ਸਰਕਾਰਾਂ ਦੀ ਜਿਹੜੀ ਖਿਡਾਰੀਆਂ ਪ੍ਰਤੀ ਜਿਹਾ ਜਿਹਾ ਬਿਹੇਵੀਅਰ ਰਿਹਾ ਜਾਂ ਭਾਈ ਭਤੀਜਾਵਾਦ ਰਿਹਾ, ਜਾਂ ਉਹ ਕਿਤੇ ਨਾ ਕਿਤੇ ਪਿਛਲੇ ਸਮੇਂ ਦੇ ਵਿੱਚ ਖੜੋਤ ਆਈ ਹੈ।
ਜੀ ਜੀ।
ਹੁਣ ਤਾਂ ਇਹ ਗੱਲ ਹੈਗੀ ਹੈ ਕਿ ਤੁਹਾਨੂੰ ਜਿੱਤੇ ਤੋਂ ਬਾਅਦ ਤਾਂ ਮੈਡਲ ਜੇਕਰ ਤੁਸੀਂ ਗੋਲਡ ਲੈ ਕੇ ਆਉਂਦੇ ਹੋ ਤਾਂ ਬਹੁਤ ਸਾਰੀਆਂ ਸਰਕਾਰਾਂ ਕਹਿੰਦੀਆਂ ਨੇ ਕਿ ਅਸੀਂ 6 ਕਰੋੜ ਦੇਵਾਂਗੇ, 4 ਕਰੋੜ ਦੇਵਾਂਗੇ, 2.5 ਕਰੋੜ ਦੇਵਾਂਗੇ ਬ੍ਰੌਂਜ਼ ਨੂੰ। ਹਰਿਆਣਾ ਸਰਕਾਰ ਹੈ, ਪੰਜਾਬ ਦੇ ਵਿੱਚ ਵੀ ਇਨਾਮ ਨੇ, ਦੇਸ਼ ਦੀ ਸਰਕਾਰ ਵੀ ਇਨਾਮ ਦਿੰਦੀ ਹੈ। ਪਰ ਭੁਪਿੰਦਰ ਜੀ, ਅਸੀਂ ਜਿਹੜੀ ਨਰਸਰੀ ਤਿਆਰ ਕਰਨੀ ਹੈ, ਜਿਹੜੀ ਅਸੀਂ ਛੋਟੇ ਲੈਵਲ ਤੋਂ ਖਿਡਾਰੀਆਂ ਨੂੰ ਲੈ ਕੇ ਜਾਣਾ ਹੈ ਜਿਹੜੀਆਂ ਕੋਚਿੰਗ ਦੇਣੀ ਹੈ, ਤੁਸੀਂ ਤਾਂ ਆਪ ਇਸ ਪ੍ਰੋਫੈਸ਼ਨ ਦੇ ਨਾਲ ਜੁੜੇ ਰਹੇ ਹੋ, ਜਿਹੜੀ ਬੱਚਿਆਂ ਦੀ ਗੱਲ ਹੈ ਉਹਨਾਂ ਨੂੰ ਡਾਈਟ ਦੇਣੀ ਆ ਪ੍ਰੋਪਰ, ਪਿੰਡਾਂ ਦੇ ਬੱਚਿਆਂ ਨੂੰ ਕਿਵੇਂ ਅੱਗੇ ਲੈ ਕੇ ਆਉਣਾ।
ਜੀ,
ਬੱਚੇ ਤਾਂ ਬਹੁਤ ਸਟੈਮਿਨਾ ਹੈ ਉਹਨਾਂ ਦੇ ਵਿੱਚ, ਟੈਲੈਂਟ ਹੈ ਉਹਨਾਂ ਦੇ ਵਿੱਚ। ਸਾਡੇ ਬੱਚੇ ਆਪ ਹੁਣ ਅਕੈਡਮੀਆਂ 'ਚ ਜਾਂਦੇ ਨੇ, ਸਾਨੂੰ ਪਤਾ ਕਿ ਕਿਹੜੀ ਕਿੰਨੀ ਕਿੰਨੀ ਗੇਮਸ ਜਿਹੜੀਆਂ ਨੇ, ਕਿੰਨੀਆਂ ਮਹਿੰਗੀਆਂ ਗੇਮਸ ਨੇ, ਹਰ ਇੱਕ ਜਿਹੜੀ ਗੇਮ ਹੈ ਉਹਦੇ ਪ੍ਰਤੀ ਕਿੰਨੀ ਸਟਰਗਲ ਹੈ। ਮਤਲਬ ਠੀਕ ਹੈ, ਪੜ੍ਹਾਈ ਦੇ ਵਿੱਚ ਵੀ ਕੰਪੀਟੀਸ਼ਨ ਹੁੰਦਾ, ਪਰ ਮੈਨੂੰ ਲੱਗਦਾ ਵੀ ਜਿਹੜਾ ਖਿਡਾਰੀਆਂ ਦੇ ਵਿੱਚ ਕੰਪੀਟੀਸ਼ਨ ਹੈ, ਜਿਹੜਾ ਤੁਸੀਂ ਇੱਕ ਇੱਕ ਪੁਆਇੰਟ ਤੇ ਤੁਸੀਂ ਜਦੋਂ ਪਰਫੋਰਮ ਕਰਦੇ ਹੋ ਫਾਈਨਲ ਦੇ ਵਿੱਚ ਜਾ ਕੇ, ਪਹਿਲਾਂ ਤੁਸੀਂ ਬਲੋਕ ਲੈਵਲ ਤੇ, ਤਹਿਸੀਲ ਲੈਵਲ ਤੇ, ਡਿਸਟ੍ਰਿਕਟ ਲੈਵਲ ਤੇ, ਫਿਰ ਤੁਸੀਂ ਦੇਖੋ ਕਿ ਸਟੇਟ ਲੈਵਲ ਤੇ, ਫਿਰ ਨੈਸ਼ਨਲ, ਮਤਲਬ ਇੰਨੇ ਇੰਨੇ ਉਹਦੇ ਵਿੱਚੋਂ ਤੁਸੀਂ ਨਿਕਲ ਕੇ ਆਉਂਦੇ ਹੋ, ਖਰਾ ਸੋਨਾ ਤੁਸੀਂ ਬਣਦੇ ਹੋ।
ਜੀ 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 ਜੀ
ਤੇ ਪਰ ਸਰਕਾਰਾਂ ਦੀ ਹਾਲੇ ਵੀ ਉਸ ਤਰੀਕੇ ਦੀ ਅਸੀਂ ਮੰਨਦੇ ਨਹੀਂ ਹੈਗੇ ਕਿ ਸਰਕਾਰਾਂ ਉਸ ਤਰੀਕੇ ਨਾਲ ਖਿਡਾਰੀਆਂ ਦੇ ਲਈ ਕੰਮ ਕਰਦੀਆਂ ਨੇ। ਹਾਂ, ਜਦੋਂ ਖਿਡਾਰੀ ਹਾਈਲਾਈਟ ਹੋ ਜਾਂਦਾ ਉਹ ਤੋਂ ਬਾਅਦ ਤਾਂ ਮਾਣ ਸਨਮਾਨ ਬਹੁਤ ਮਿਲਦੇ ਨੇ, ਪਰ ਉਸ ਖਿਡਾਰੀ ਨੂੰ ਉੱਥੇ ਤੱਕ ਪਹੁੰਚਣ ਲਈ ਆਪ ਹੀ ਮਿਹਨਤ ਕਰਨੀ ਪੈਂਦੀ ਹੈ। ਸਰਕਾਰਾਂ ਉਹਦੇ ਲਈ ਉਨੀ ਬਾਂਹ ਨਹੀਂ ਫੜਦੀਆਂ ਹੈਗੀਆਂ ਜਿੰਨੀ ਫੜਨੀ ਚਾਹੀਦੀ ਹੈਗੀ ਹੈ। ਜੀ
ਜੀ ਜੀ ਜੀ ਜੀ ਜੀ। ਸੋ ਇਹੀ ਜਿਹੜੀ ਤੁਸੀਂ ਗੱਲ ਕੀਤੀ ਹੈ ਆਪਣੇ ਖੰਨੇ ਤੋਂ ਹੀ, ਖਮਾਣੋ ਦੇ ਲਾਗੇ ਸ਼ਹਿਰ ਖੰਨਾ, ਤੇ ਉੱਥੋਂ ਮੇਰੇ ਖਿਆਲ ਜਿੱਦਾਂ ਪੈਰਾ ਓਲੰਪਿਕਸ ਹੁੰਦੇ ਆ, ਉਹ ਉਸੇ ਕੈਟਾਗਰੀ ਦੇ ਵਿੱਚ ਕੋਈ ਵਰਲਡ ਚੈਂਪੀਅਨਸ਼ਿਪ ਵਰਲਡ ਬਣ ਕੇ ਆਇਆ ਸੀ ਲੜਕਾ, ਉਹ ਵਿਚਾਰਾ ਬੱਸ 'ਚੋਂ ਉਤਰਿਆ।
ਬਿਲਕੁਲ ਬਿਲਕੁਲ, ਤਰੁਣ ਸ਼ਰਮਾ ਜਿਹੜਾ ਲੜਕਾ ਹੈ ਜੀ, ਤਰੁਣ ਸ਼ਰਮਾ, ਉਹ ਮੀਡੀਆ ਦੇ ਥਰੂ ਇੰਨਾ ਰੌਲਾ ਰੱਪਾ ਪਿਆ, ਖਬਰਾਂ 'ਚ ਆਇਆ ਕਿ ਉਹ ਭਾਈ ਮੈਂ ਇੰਨੀ ਵਾਰ ਜਿੱਤ ਕੇ ਆ ਗਿਆ, ਕੋਈ ਮਾਣ ਨਹੀਂ, ਕੋਈ ਸਨਮਾਨ ਨਹੀਂ, ਤੇ ਉਹਨੇ ਬਹੁਤ ਪ੍ਰੋਟੈਸਟ ਕੀਤਾ ਤਾਂ ਕਿਤੇ ਜਾ ਕੇ ਹੁਣ ਉਹਨੂੰ ਕੱਚਿਆਂ 'ਚ ਭਰਤੀ ਕੀਤਾ।
ਜੀ ਜੀ ਲਓ
ਮਤਲਬ ਪੈਰਾ ਓਲੰਪਿਕ ਐਥਲੀਟ ਹੈਗਾ ਮੁੰਡਾ ਉਹ ਕਰਾਟੇ ਦੇ ਵਿੱਚ, ਤੇ ਉਹਨੇ ਮੈਡਲ ਵੀ ਜਿੱਤੇ ਨੇ ਦੇਸ਼ ਦੇ ਲਈ, ਪਰ ਕੋਈ ਪੁੱਛਦਾ ਹੀ ਨਹੀਂ ਹੈਗਾ।
ਜੀ ਜੀ ਜੀ
ਮਤਲਬ ਤੁਸੀਂ ਦੇਖੋ ਕਿ ਕਿਸੇ ਨੇ ਉਹ ਬੱਸ ਦੇ ਵਿੱਚੋਂ ਉਤਰਿਆ, ਕੋਈ ਉਹਨੂੰ ਸਨਮਾਨ ਦੇਣ ਨਹੀਂ ਆਇਆ ਹੈਗਾ, ਉਹ ਜਿੱਤ ਕੇ ਵੀ ਆ ਗਿਆ।
ਜੀ ਜੀ ਜੀ
ਸੋ ਇਹ ਜਿਹੜੇ ਹਾਲਾਤ ਨੇ, ਇਹਦੇ ਨਾਲ ਹੀ ਮੈਂ ਇੱਕ ਖਬਰ ਦਾ ਜ਼ਿਕਰ ਜਿਹੜਾ ਕਰ ਰਿਹਾ ਸੀ ਭੁਪਿੰਦਰ, ਕਿ ਅੰਮ੍ਰਿਤਪਾਲ ਸਿੰਘ ਦੇ ਭਰਾ ਜਿਹੜੇ ਹਰਪ੍ਰੀਤ ਸਿੰਘ ਹੈ, ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕਰ ਦਿੱਤਾ ਗਿਆ।
ਜੀ
ਹਾਲਾਂਕਿ ਉਹ ਕਰੀਬ 4 ਦਿਨ ਪਹਿਲਾਂ ਉਹਨਾਂ ਨੇ ਰਿਹਾ ਹੋਣਾ ਸੀ, ਪਰ ਕਾਗਜ਼ੀ ਕਾਰਵਾਈ ਦੇ ਵਿੱਚ ਚੀਜ਼ਾਂ ਹੁੰਦੀਆਂ ਹੁੰਦੀਆਂ, ਫਿਰ ਸੈਟਰਡੇ ਸੰਡੇ, ਤੇ ਅੱਜ ਵੀ ਬੜਾ ਗੁਪਚੁਪ ਤਰੀਕੇ ਦੇ ਨਾਲ ਉਹਨਾਂ ਨੂੰ ਬੈਕ ਸਾਈਡ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕੱਢਿਆ ਗਿਆ ਹੈਗਾ। ਕਾਫੀ ਗੁਪਤ ਰੱਖਣ ਦੀ ਕੋਸ਼ਿਸ਼ ਜਿਹੜੀ ਆ ਉਹ ਸਰਕਾਰ ਦੇ ਵੱਲੋਂ ਕੀਤੀ ਗਈ ਆ, ਪਰ ਆਖਿਰਕਾਰ ਉਹ ਜੇਲ੍ਹ ਤੋਂ ਬਾਹਰ ਜ਼ਰੂਰ ਆ ਗਏ ਨੇ।
ਜੀ
4 ਗ੍ਰਾਮ ਜਿਹੜੀ ਆਈਸ ਡਰੱਗ ਦਾ ਉਹਨਾਂ ਤੇ ਪਰਚਾ ਪਿਆ ਸੀਗਾ।
ਜੀ।
ਹੁਣ ਅੱਗੇ ਕੇਸ ਦੇ ਵਿੱਚ ਕੀ ਹੁੰਦਾ ਏ ਉਹ ਅਦਾਲਤ ਦੇ ਵਿੱਚ ਚੱਲੇਗਾ, ਪਰ ਇਲਜ਼ਾਮ ਜਿਹੜਾ ਲੱਗਿਆ ਸੀਗਾ ਤੇ ਉਹਨਾਂ ਦੇ ਵਕੀਲ ਦੇ ਵੱਲੋਂ ਇਸ ਨੂੰ ਝੁਠਲਾਇਆ ਗਿਆ ਸੀਗਾ। ਜੀ
ਤੁਸੀਂ ਇਹ ਦੇਖ ਲਓ, ਜਦੋਂ ਉਹ ਹਾਈਲਾਈਟ ਕਰਨਾ ਸੀ, ਬੱਲੇ ਬੱਲੇ ਮੀਡੀਆ ਨੇ ਅੱਡੀਆਂ ਭਾਰ ਚੁੱਕ ਚੁੱਕ ਕੇ, ਚਲੋ ਕੁਛ ਵੀ ਹੋਵੇ ਨਿਕਲੇ ਚੀਜ਼, ਤੇ ਤੁਸੀਂ ਇਹ ਦੇਖ ਲਓ ਵੀ ਉਹ ਤੋਂ ਬਾਅਦ ਜਿਹੜੀ ਚੀਜ਼ ਫੜੀ ਗਈ ਉਹਦਾ ਨਾਂ ਵੀ ਚੇਂਜ ਕਰ ਦਿੱਤਾ ਗਿਆ। ਹਾਂਜੀ, ਤੇ ਹੁਣ ਜਦੋਂ ਰਿਹਾਈ ਦੀ ਆ ਖਬਰ ਆਪਾਂ ਵੀ ਔਨ ਏਅਰ ਕਰ ਰਹੇ ਹਾਂ, ਤੇ ਉਹ ਤੁਸੀਂ ਦੱਸਿਆ ਵੀ ਉਹ 'ਤੇ ਚੁੱਪ ਚਪੀਤੇ ਦੇ ਤਰੀਕੇ ਦੇ ਨਾਲ ਹੈ ਜਿਹੜਾ ਉਹਨਾਂ ਨੂੰ ਰਿਹਾ ਕੀਤਾ ਗਿਆ। ਜੀ
ਹਾਂ, ਮਤਲਬ ਜਦੋਂ ਤਾਂ ਫੜਿਆ ਸੀਗਾ ਉਦੋਂ ਤਾਂ ਬਹੁਤ ਹਾਈਲਾਈਟ ਕੀਤਾ ਗਿਆ, ਪ੍ਰੈਸ ਕਾਨਫਰੰਸਾਂ ਕੀਤੀਆਂ ਗਈਆਂ, ਉਦੋਂ ਬਕਾਇਦਾ ਤੌਰ ਤੇ ਜਾਣਕਾਰੀਆਂ ਸਾਂਝੀਆਂ ਕੀਤੀਆਂ ਗਈਆਂ ਮੀਡੀਆ ਦੇ ਵਿੱਚ ਆ ਕੇ।
ਜੀ ਜੀ
ਤੇ ਜਦੋਂ ਹੁਣ ਉਹਨਾਂ ਨੂੰ ਜ਼ਮਾਨਤ ਵੀ ਮਿਲ ਗਈ, ਜੇਲ੍ਹ ਤੋਂ ਬਾਹਰ ਵੀ ਆ ਗਏ, ਤਾਂ ਉਹ ਕੋਸ਼ਿਸ਼ ਇਹ ਕੀਤੀ ਗਈ ਕਿ ਕਿਸੇ ਨੂੰ ਪਤਾ ਨਾ ਲੱਗ ਸਕੇ ਕਿ ਉਹ ਜੇਲ੍ਹ ਤੋਂ ਬਾਹਰ ਆ ਗਏ ਨੇ ਉਹਨਾਂ ਬਾਰੇ, ਤੇ ਉਹ ਉਹਨਾਂ ਕੁਛ ਪਤਾ ਪਹਿਲਾਂ ਤਾਂ ਇਹ ਵੀ ਭੁਪਿੰਦਰ ਜੀ ਬੜਾ ਗੁਪਤ ਰੱਖਿਆ ਗਿਆ ਕਿ ਉਹ ਕਿਹੜੀ ਜੇਲ੍ਹ ਦੇ ਵਿੱਚ ਨੇ, ਇਹ ਵੀ ਨਹੀਂ ਦੱਸਿਆ ਗਿਆ ਹੈਗਾ।
ਜੀ ਜੀ
ਹਾਲਾਂਕਿ ਇਹ ਚੀਜ਼ ਕੋਈ ਬਹੁਤ ਜ਼ਿਆਦਾ ਵੱਡੀ ਨਹੀਂ ਹੁੰਦੀ ਕਿ ਕਿਹੜੀ ਜੇਲ੍ਹ 'ਚ ਜਾਣਾ ਹੈ ਤੇ ਤੁਸੀਂ ਦੱਸ ਸਕਦੇ ਹੋ, ਉਹ ਵੀ ਨਹੀਂ ਦੱਸਿਆ ਗਿਆ ਕਿ ਜੇਲ੍ਹ 'ਚ ਕਿਹੜੀ 'ਚ ਭੇਜਿਆ ਪੰਜਾਬ 'ਚ।
ਜੀ ਜੀ
ਫਿਰ ਜਦੋਂ ਬਾਹਰ ਆਉਣ ਦੀ ਵਾਰੀ ਸੀਗੀ ਤਾਂ ਟਾਈਮ ਟਪਾਉਂਦੇ ਗਏ, ਪਹਿਲਾਂ ਤਾਂ ਕਿ ਇਸ ਦਿਨ ਆਉਣਗੇ ਬਾਹਰ, ਫਿਰ ਦੂਜੇ ਦਿਨ ਆਉਣਗੇ, ਫਿਰ ਤੀਜੇ ਦਿਨ, ਫਿਰ ਅੱਜ ਆਏ ਨੇ ਤੇ ਉਹ ਬਹੁਤ ਗੁਪਤ ਤਰੀਕੇ ਦੇ ਨਾਲ ਉਹ ਵੀ ਉਹਨਾਂ ਨੂੰ ਬਾਹਰ ਕੱਢਿਆ ਗਿਆ ਕਿ ਕਿਸੇ ਨੂੰ ਕੰਨੋਂ ਕੰਨ ਜਿਵੇਂ ਕਹਿੰਦੇ ਕਿ ਖਬਰ ਨਾ ਹੋਣ ਦਿੱਤੀ ਜਾਵੇ, ਉਸ ਤਰੀਕੇ ਦੇ ਨਾਲ।
ਜੀ ਖਬਰ ਨਾ ਪਹੁੰਚੇ। ਜੀ ਜੀ ਜੀ
ਤੇ ਇਸ ਦੇ ਨਾਲ ਹੀ ਅੱਜ ਲੋਕ ਸਭਾ ਦੇ ਵਿੱਚ ਵੀ ਕਾਫੀ ਹੰਗਾਮਾ ਹੋਇਆ। ਰਾਹੁਲ ਗਾਂਧੀ ਜਿਹੜੇ ਨੇ ਅੱਜ ਵਿਰੋਧੀ ਧਿਰ ਦੇ ਆਗੂ ਬਜਟ ਨੂੰ ਲੈ ਕੇ ਬੋਲੇ ਨੇ, ਕਿਉਂਕਿ ਬਜਟ ਦੇ ਵਿੱਚ ਸਾਰੇ ਜਿਹੜੇ ਬਹੁਤ ਸਾਰੇ ਪ੍ਰਾਂਤ ਨੇ, ਬਹੁਤ ਸਾਰੇ ਰਾਜ ਨੇ, ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ ਸੀਗਾ।
ਜੀ
ਤਾਂ ਅੱਜ ਰਾਹੁਲ ਗਾਂਧੀ ਦੇ ਵੱਲੋਂ ਕਾਫੀ ਸਰਕਾਰ ਨੂੰ ਘੇਰਿਆ ਗਿਆ ਹੈਗਾ ਕਿ ਤੁਸੀਂ ਕਿਵੇਂ ਕਾਰਪੋਰੇਟਾਂ ਨੂੰ ਫਾਇਦਾ ਦੇਣ ਦੇ ਲਈ ਜਾਂ ਆਪਣੇ ਸਿਰਫ ਸਹਿਯੋਗੀਆਂ ਨੂੰ ਫਾਇਦਾ ਦੇਣ ਦੇ ਲਈ ਕੰਮ ਕਰ ਰਹੇ ਹੋ ਤੇ ਦੇਸ਼ ਦੇ ਵਿੱਚ ਜਿੰਨੇ ਵੀ, ਚਾਹੇ ਉਹ ਵੱਖ-ਵੱਖ ਵਰਗਾਂ ਦੇ ਲੋਕ ਨੇ, ਚਾਹੇ ਉਹ SC ਨੇ, ਚਾਹੇ ਉਹ OBC ਨੇ, ਚਾਹੇ ਉਹ ਹੋਰ ਵਰਗ ਨੇ ਤਾਂ ਉਹਨਾਂ ਦੀ ਵੀ ਉਹਨਾਂ ਨੇ ਗੱਲ ਕੀਤੀ ਹੈ ਕਿ ਜਿਹੜੀ ਹਿੱਸੇਦਾਰੀ ਹੈ ਉਸੇ ਹਿਸਾਬ ਨਾਲ ਜਿਹਦੀ ਜਿੰਨੀ ਭਾਗੀਦਾਰੀ ਹੈ ਉਨੀ ਉਹਦੀ ਹਿੱਸੇਦਾਰੀ ਵੀ ਦੇਸ਼ ਦੇ ਵਿੱਚ ਹੋਣੀ ਚਾਹੀਦੀ ਹੈ।
ਜੀ, ਜੀ,
ਉਹਨਾਂ ਨੇ ਜਾਤ ਆਧਾਰਿਤ ਜਨਗਣਨਾ ਦੀ ਗੱਲ ਕੀਤੀ ਹੈ। ਹਾਲਾਂਕਿ ਇਹਦੇ ਵਿੱਚ ਆਪੋ ਆਪਣੇ ਵਿਚਾਰ ਨੇ ਇਸ ਮਾਮਲੇ ਦੇ ਵਿੱਚ ਕਿ ਜਨਗਣਨਾ ਜਿਹੜੀ ਹੈ ਜਾਤ ਆਧਾਰਿਤ ਤੇ ਕਰਨੀ ਹੈ ਕਿ ਨਹੀਂ ਕਰਨੀ ਪਰ ਵਿਰੋਧੀ ਧਿਰ ਦੇ ਵੱਲੋਂ, ਖਾਸ ਕਰ ਕਾਂਗਰਸ ਦੇ ਵੱਲੋਂ ਵੀ ਹੁਣ ਇਹ ਮੰਗ ਕੀਤੀ ਜਾ ਰਹੀ ਹੈ ਕਿ ਜਾਤ ਆਧਾਰਿਤ ਜਨਗਣਨਾ ਹੋਵੇ, ਕਿ ਪਤਾ ਲੱਗੇ ਕਿ ਕਿਸ ਕੈਟਾਗਰੀ ਦੇ ਕਿੰਨੇ ਲੋਕ ਨੇ, ਤੇ ਫਿਰ ਉਹਨੂੰ ਉਸ ਹਿਸਾਬ ਦੇ ਨਾਲ ਦੇਸ਼ ਦੇ ਵਿੱਚ ਚਾਹੇ ਉਹ ਉਹਨਾਂ ਦੇ MLA ਦੀ ਗੱਲ ਹੋਵੇ, ਚਾਹੇ MPਆਂ ਦੀ ਗੱਲ ਹੋਵੇ, ਚਾਹੇ ਮੰਤਰੀਆਂ ਦੀ ਗੱਲ ਹੋਵੇ, ਚਾਹੇ ਹੋਰ ਕਿਸੇ ਚੀਜ਼ ਦੀ ਵੀ ਗੱਲ ਹੋਵੇ, ਮਤਲਬ ਇਹ ਨਾ ਹੋਵੇ ਕਿ ਜਿਹੜਾ ਫਾਇਦਾ ਹੈ ਉਹ ਉੱਪਰਲੀ 2-4% ਲੋਕ ਲੈ ਜਾਂਦੇ ਨੇ ਤੇ ਜਿਨ੍ਹਾਂ ਦੀ ਜਿੰਨੀ ਭਾਗੀਦਾਰੀ ਆ ਉਨੀ ਉਹਨਾਂ ਦੀ ਹਿੱਸੇਦਾਰੀ ਵੀ ਜਿਹੜੀ ਆ ਉਹ ਹੋਣੀ ਚਾਹੀਦੀ ਹੈਗੀ ਹੈ।
ਜੀ, ਜੀ, ਜੀ ਜੀ,
ਇਹ ਇਲਜ਼ਾਮ ਜਿਹੜੇ ਲੱਗੇ ਨੇ। ਜੀ
ਜੀ, ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਨਵੀਆਂ ਖਬਰਾਂ ਦੇ ਨਾਲ, ਨਵੀਂ ਅਪਡੇਟ ਦੇ ਨਾਲ ਤੁਹਾਡੇ ਨਾਲ ਦੁਬਾਰਾ।